ਪੁਰਾਣੇ ਸਮਿਆਂ 'ਚ ਕਿਸੇ ਨੇ ਬਾੜੇ 'ਚ ਬੋਤਾ ਸੱਟਤਾ, ਬੋਤੇ ਦੇ ਗਲ 'ਚ ਖਰਬੂਜਾ ਫਸ ਗਿਆ। ਕੋਈ ਮੇਰੇ ਵਰਗਾ ਕਿਸੇ ਵੈਦ ਕੋਲੇ ਕੰਮ ਸਿੱਖਦਾ ਸੀ, ਬੋਤੇ ਦੇ ਗਲ 'ਚੋਂ ਖਰਬੂਜਾ ਕੱਢਣ ਵਾਸਤੇ ਉਹਨੂੰ ਬੁਲਾ ਲਿਆ। ਉਹ ਆ ਕੇ ਕਹਿੰਦਾ, ਐਂ ਕਰੋ ਵੀ ਦੋ ਵੱਟੇ ਲੈ ਕੇ ਆਓ। ਘਰਦਿਆਂ ਨੇ ਦੋ ਵੱਟੇ ਲਿਆਤੇ। ਉਹਨੇ ਇੱਕ ਵੱਟਾ ਬੋਤੇ ਦੀ ਗਰਦਨ ਦੇ ਥੱਲੇ ਰੱਖ ਲਿਆ, ਦੂਜਾ ਉੱਤੋਂ ਧੌਣ 'ਚ ਠੋਕਿਆ। ਖਰਬੂਜਾ ਫਿਸ ਗਿਆ, ਬੋਤਾ ਉੱਠ ਕੇ ਖੜਾ ਹੋ ਗਿਆ। ਉਹਨੇ ਆਖਿਆ, ਤਾਂ ਕੰਮ ਹੀ ਬਹੁਤ ਸੌਖਾ ਹੈ। ਉਹਨੇ ਆਪਣੀ ਅੱਡ ਦੁਕਾਨ ਖੋਲ੍ਹ ਲਈ। ਕਿਸੇ ਦੀ ਹੋ ਗਈ ਬੁੜੀ ਬਿਮਾਰ, ਉਹੀ ਵੈਦ ਬੁੜੀ ਨੂੰ ਦਵਾਈ ਦੇਣ ਤੁਰ ਗਿਆ। ਜਾ ਕੇ ਬੁੜੀ ਦੇ ਘਰਦਿਆਂ ਨੂੰ ਕਹਿੰਦਾ, ਐਂ ਕਰੋ ਵੀ ਮੈਨੂੰ ਦੋ ਵੱਟੇ ਲਿਆ ਕੇ ਦਿਓ। ਬੁੜੀ ਦੇ ਘਰਦਿਆਂ ਨੇ ਦੋ ਵੱਟੇ ਲਿਆਤੇ। ਉਹਨੇ ਇੱਕ ਵੱਟਾ ਬੁੜੀ ਦੀ ਗਰਦਨ ਦੇ ਥੱਲੇ ਰੱਖ ਲਿਆ, ਦੂਜਾ ਉੱਤੋਂ ਧੌਣ 'ਚ ਠੋਕਿਆ। ਬੁੜੀ ਝੜਾਈ ਕਰ ਗਈ। ਬੁੜੀ ਦੇ ਘਰਦਿਆਂ ਨੇ ਵੈਦ ਢਾਹ ਲਿਆ। ਵੈਦ ਨੂੰ ਕਹਿੰਦੇ, ਤੈਨੂੰ ਕਿਹਨੇ ਕੰਮ ਸਿਖਾਇਆ ਓਏ? ਵੈਦ ਕਹਿੰਦਾ, ਇਹ ਤਾਂ ਮੇਰਾ ਆਪਣੇ ਤਜੁਰਬਾ ਹੈ ਜੀ, ਬੋਤਾ ਤਾਂ ਐਂ ਠੀਕ ਹੋ ਗਿਆ ਸੀ, ਤੁਹਾਡੀ ਬੁੜੀ ਪਤਾ ਨਹੀਂ ਕਿਉਂ ਮਰ ਗਈ।